डल्लेवाल जो मरण व्रत पर बैठे हुए हैं, किसानी आंदोलन लगातार जारी है, इस दौरान जो हरियाणा सरकार या हरियाणा पुलिस उनको एंटर नहीं होने दे रही, इस पे क्या कहना है?
ਹਿੰਦੀ ਜਾਂ ਪੰਜਾਬੀ? ਡੱਲੇਵਾਲ ਜੀ ਇੱਕ ਜਨ ਨਾਇਕ ਦੀ ਤਰ੍ਹਾਂ ਉੱਭਰ ਕੇ ਆਏ ਹੈ ਤੇ ਉਹਨਾਂ ਨੇ ਕਿਸਾਨੀ ਵਾਸਤੇ ਨਹੀਂ, ਪੂਰੇ ਪੰਜਾਬ ਵਾਸਤੇ, ਲੋਕਾਂ ਵਾਸਤੇ ਉਹ ਲੜ ਰਹੇ ਹੈ। ਉਹਨਾਂ ਦੀ ਜਿਹੜੀ ਭੁੱਖ ਹੜਤਾਲ ਹੈ, ਅੱਜ 21ਵੇਂ ਦਿਨ ਸ਼ਾਮਲ ਹੋ ਗਈ ਹੈ, ਲੇਕਿਨ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕ ਰਹੀ ਤੇ ਕੋਈ ਪਰਵਾਹ ਨਹੀਂ ਕਰ ਰਹੇ। ਇਹ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਨਾਲ ਉਹਨਾਂ ਦੀ ਜਾਨ ਦੇ ਨਾਲ ਖਿਲਵਾੜ ਹੋ ਰਿਹਾ ਹੈ। ਨਹੀਂ ਤਾਂ ਕਿਹੜੀ ਗੱਲ ਹੈ ਕਿ ਉਹਨਾਂ ਨੇ ਕਹਿਤਾ ਅਸੀਂ 100 ਬੰਦਾ ਆ ਜਾਵਾਂਗੇ, ਸਾਡਾ 100 ਬੰਦਿਆਂ ਦਾ ਇੱਕ ਮੈਮੋਰੰਡਮ ਲੈ ਲਓ, ਅਸੀਂ ਜਥੇ ਨਾਲ ਵੀ ਨਹੀਂ ਆਉਂਦੇ, ਵੱਡੇ ਦੇ ਨਾਲ, ਕਾਫਲੇ ਦੇ ਨਾਲ ਨਹੀਂ ਆਉਂਦੇ, ਉਹ ਵੀ ਅਲਾਓ ਨਹੀਂ ਕਰ ਰਹੇ। ਇਹ ਇੱਕ ਸੋਚੀ ਸਮਝੀ ਸਾਜ਼ਿਸ਼ ਹੈ ਪੰਜਾਬ ਦੀ ਅਰਥ ਵਿਵਸਥਾ ਨੂੰ ਖਰਾਬ ਕਰਨ ਲਈ, ਪੰਜਾਬ ਦਾ ਮਾਹੌਲ ਖਰਾਬ ਕਰਨ ਲਈ ਬੀਜੇਪੀ ਵੱਲੋਂ ਇਹ ਹੱਥਕੰਡੇ ਅਪਣਾਏ ਜਾ ਰਹੇ।
सर, आज पंजाब को छोड़ के सभी जगह जो ट्रैक्टर मार्च निकाला गया, किसानों की तरफ से विरोध प्रदर्शन किया गया है, तो इसे लेकर कैसे देखते हैं?
ਕੇਂਦਰ ਸਰਕਾਰ ਇਹ ਚਾਹੁੰਦੀ ਹੈ ਕਿ ਜੀ ਕਿਸਾਨ ਦੁਖੀ ਹੋ ਕੇ ਸੜਕਾਂ ਤੇ ਆਉਣ ਤੇ ਲੋਕ ਉਹਨਾਂ ਤੋਂ ਤੰਗ ਹੋਣ। ਇਹ ਕਿਸਾਨ ਵਰਸਸ ਅਦਰਸ ਇੱਕ ਲੜਾਈ ਬਣਾਉਣਾ ਚਾਹੁੰਦੇ ਇੱਥੇ ਪੰਜਾਬ ਦੇ ਵਿੱਚ, ਜਿਹਦੇ ਚੋਂ ਕਾਮਯਾਬ ਨਹੀਂ ਹੋਣਗੇ।
आज हरजिंदर सिंह धामी पेश हुए थे महिला कमीशन आयोग पे, क्योंकि उन्होंने टिप्पणी की थी फोन पे, क्या कहना चाहेंगे सर उस पर?
ਮੈਂ ਹੁਣੇ ਵਾਪਸੀ ਆਉਣਾ।